ਹੁਸ਼ਿਆਰਪੁਰ ਦੇ ਕਸਬਾ ਟਾਂਡਾ ਦੇ ਵਿੱਚ ਬਿਆਸ ਦਰਿਆ 'ਚ ਨਹਾਉਣ ਗਏ ਤਿੰਨ ਨੌਜਵਾਨਾਂ ਦੀ ਡੁੱਬਣ ਦੇ ਕਾਰਨ ਮੌਤ ਹੋ ਗਈ। ਮ੍ਰਿਤਕਾਂ ਦੇ ਵਿੱਚ ਦੋ ਨੇੜਲੇ ਪਿੰਡ ਬੱਲਾਂ ਦੇ ਰਹਿਣ ਵਾਲੇ ਸੀ, ਜਦਕਿ ਤੀਜਾ ਉਹਨਾਂ ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ ਹੈ। ਘਟਨਾ ਸਵੇਰੇ ਕਰੀਬ ਗਿਆਰਾਂ ਵਜੇ ਦੇ ਆਸ-ਪਾਸ ਵਾਪਰੀ। ਜਾਣਕਾਰੀ ਦੇ ਮੁਤਾਬਕ ਪੰਜ ਦੋਸਤ ਪਹਿਲਾਂ ਖੇਤਾਂ ਵਿੱਚ ਮੋਟਰ ਤੇ ਨਹਾਉਣ ਪਹੁੰਚੇ ਸੀ, ਪਰ ਬਾਅਦ ਵਿੱਚ ਉਹ ਬਿਆਸ ਦਰਿਆ ਦੇ ਵਿੱਚ ਨਹਾਉਣ ਪਹੁੰਚ ਗਏ। ਇਸ ਦੌਰਾਨ ਤਿੰਨ ਨੌਜਵਾਨ ਡੂੰਘੇ ਪਾਣੀ ਵਿੱਚ ਚਲੇ ਗਏ, ਜਿੱਥੇ ਵਹਾਅ ਤੇਜ਼ ਹੋਣ ਕਾਰਨ ਉਹ ਪਾਣੀ ਦੇ ਵਿੱਚ ਆਪਣਾ ਸੰਤੁਲਨ ਗਵਾ ਬੈਠੇ, ਜਦਕਿ ਬਾਕੀ ਦੋ ਨੂੰ ਬਚਾ ਲਿਆ ਗਿਆ। ਫਿਲਹਾਲ ਲਾਪਤਾ ਹੋਏ ਨੌਜਵਾਨਾਂ ਦੀ ਗੋਤਾਖੋਰਾਂ ਦੀ ਮਦਦ ਨਾਲ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਇਕੱਠੇ ਇਕੱਠੇ ਇੱਕੋ ਪਿੰਡ ਦੇ ਨੇ ਸਾਰੇ।
ਇਕੱਠੇ ਆਏ ਜੀ? ਕਿੰਨੇ ਵਜੇ ਆਏ ਸੀ ਸਵੇਰੇ?
ਸਾਢੇ ਕੁ ਦਸ ਵਜੇ ਨਾਲ ਆਏ।
ਨਹਾਉਣ ਲਈ ਆਏ?
ਉਹ ਤਾਂ ਮੋਟਰ ਤੇ ਆਏ ਸੀ, ਉਹ ਮੁੰਡੇ ਨੇ ਸਲਾਹ ਬਣਾਈ, ਕਹਿੰਦਾ ਨਹਾਣਾ ਨਹਾਣਾ।
ਛੋਟੇ ਪਾਣੀ ਨਹਾਉਂਦੇ ਰਹੇ, ਫਿਰ ਉਹ ਕਹਿੰਦੇ ਇੱਥੇ ਨਾ ਡੂੰਘਾ ਹੈ ਨਹੀਂ ਪਾਣੀ, ਉਹ ਅੱਗੇ ਚੱਲ ਗਏ ਫਿਰ। ਅਤੇ ਫਿਰ ਉੱਧਰ ਤਿੰਨੇ ਜਾਣੇ ਉੱਥੇ ਵੜ ਗਏ, ਆਪਾਂ ਵੜੇ ਨਹੀਂ। ਅਤੇ ਉਹ ਤਿੰਨੇ ਜਾਣੇ ਇੱਦਾਂ ਹੱਥ 'ਚ ਹੱਥ ਫੜ ਕੇ ਬੈਠੇ ਗਏ ਅਤੇ ਫਿਰ ਖਲੋਤੇ ਗਏ ਅਤੇ ਉਹ ਫਿਰ ਪਾਣੀ ਥੋੜ੍ਹਾ ਤੇਜ਼ ਹੋ ਗਿਆ, ਉਹ ਅੱਗੇ ਰੁੜ੍ਹਨ ਲੱਗ ਪਏ, ਉਹਨੇ ਕਹਿੰਦੇ ਬਚਾਓ। ਫਿਰ ਆਪਾਂ ਕਿਹਾ ਆਪਾਂ ਜੇ ਆਈਏ ਫਿਰ ਆਪਾਂ ਵੀ ਡੁੱਬ ਜਾਣਾ।